ਹਾਂਜੀ, ਤਾਂ ਅੱਜ ਆਪਣੇ ਕੋਲ ਕੌਣ ਆ ਰਹੇ ਆ?
ਗਗਨ ਜੀ ਐਂਡ ਛਿੰਦਾ ਜੀ।
ਅੱਛਾ, ਤੇ ਕੀ ਕਰਵਾਉਣ ਆ ਰਹੇ ਹੋ ਅੱਜ?
ਅੱਜ ਉਹ ਫੇਸ਼ੀਅਲ ਕਰਵਾਉਣ ਆ ਰਹੇ ਆ।
ਠੀਕ ਆ। ਤੇ ਤੁਸੀਂ ਬੱਚਿਓ ਕੁਛ ਬੋਲਣਾ ਚਾਹੋਗੇ?
ਅਸੀਂ ਵੇਟ ਕਰ ਰਹੇ ਹਾਂ ਜੀ ਗਗਨ ਛਿੰਦਾ ਮੈਮ ਹਾਂਜੀ।
ਗਗਨ ਸ਼ਿੰਦੇ ਦੀ? ਵਧੀਆ ਲੱਗਦੇ ਨੇ ਤੁਹਾਨੂੰ?
ਹਾਂਜੀ।
ਵਧੀਆ ਵੀਡੀਓ ਹੁੰਦੀਆਂ ਨਾ?
ਹਾਂਜੀ।
ਚਲੋ ਦੇਖਦੇ ਹਾਂ, ਫੇਸ਼ੀਅਲ ਕਰਵਾਉਣ ਆਉਂਦੇ ਨੇ ਅੱਜ ਆਪਣੇ ਕੋਲੇ ਉਹ ਜੀ। ਤਾਂ ਕਾਫੀ ਵੇਟ ਕਰਾਉਣ ਤੋਂ ਬਾਅਦ ਸਾਡੇ ਕੋਲੇ ਵੀਰਾ ਛਿੰਦਾ ਤੇ ਭੈਣ ਗਗਨ ਪਹੁੰਚ ਚੁੱਕੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਈ ਅੱਜ ਆਪਾਂ ਆਏ ਆ S4 saloon Rampura Phul ਤੇ ਗਗਨ ਨੇ ਥੋੜਾ ਬਹੁਤ ਆਪਦਾ ਕਰਵਾਉਣਾ ਸੀਗਾ ਰਿਪੇਅਰ ਵਗੈਰਾ,
ਬਾਲ
ਵਾਲ ਪੱਟੀ ਵਗੈਰਾ ਹਨਾ ਹੁੰਦੀ ਹੈ ਜਿਹੜੀ। ਤੇ ਸੋ ਇੱਥੇ ਬਹੁਤ ਵਧੀਆ ਕੰਮ ਕਰਦੇ ਹੈਗਾ, ਕਿਉਂਕਿ ਤਾਂ ਹੀ ਅਸੀਂ ਇੱਥੇ ਹੀ ਆਉਂਦੇ ਹਾਂ ਹਰ ਵਾਰ ਹਨਾ ਜੀ। ਬਾਕੀ ਮੋਹ ਪਿਆਰ ਬਹੁਤ ਉਹਨਾਂ ਨਾਲ, ਬਾਈ ਹੋਣਾਂ ਨਾਲ। ਸੋ ਬਾਕੀ ਕੰਮ ਬਹੁਤ ਵਧੀਆ ਹਨਾ ਜੀ, ਤਾਂ ਤੁਸੀਂ ਵੀ ਜ਼ਰੂਰ, ਬਾਕੀ ਤੁਸੀਂ ਰਾਮਪੁਰੇ ਤਾਂ ਸਾਰੇ ਜਾਣਦੇ ਹੋਵੋਗੇ ਹਨਾ। ਤੇ ਬਾਕੀ ਰਾਮਪੁਰੇ 'ਚ ਤਾਂ ਬਹੁਤ ਵਧੀਆ ਮਾਰਕੀਟ ਪਹਿਲਾਂ ਤੋਂ ਹੀ ਬਣੀ ਹੋਈ ਹੈ। ਸੋ ਬਹੁਤ ਵਧੀਆ ਕੰਮ ਆ ਬਈ।
ਹਾਂਜੀ। ਕਰਾਇਆ ਫੇਸ਼ੀਅਲ। ਫੇਸ਼ੀਅਲ ਤੋਂ ਬਾਅਦ ਮੈंने ਪੈਡੀ ਕੇਅਰ, ਮੈਨੀ ਕੇਅਰ, ਪੈਡੀਕੇਅਰ ਜੋ ਵੀ ਕੁਛ ਹੁੰਦਾ ਸਿਸਟਮ ਸਭ ਕੁਝ ਕਰਵਾ ਲਿਆ। ਠੀਕ ਆ, ਤੇ ਥੋੜਾ ਜਿਹਾ ਚਲੋ ਮੈਂ ਬਿਮਾਰ ਕਰਕੇ ਮੈਨੂੰ ਪ੍ਰੋਬਲਮ ਹੋਈ, ਪਰ ਮੈਂ ਸਫਲ ਰਹੀ ਕਰਵਾ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦਾ ਕੰਮ, ਤਾਂ ਤੁਸੀਂ ਵੀ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਤੇ ਸੁਭਾਅ ਵੀ ਇਹਨਾਂ ਦਾ ਬਹੁਤ ਵਧੀਆ ਤੇ ਬਹੁਤ ਵਧੀਆ ਕੰਮ। ਹਾਂਜੀ, ਤਾਂ ਆਪਾਂ ਜੋ ਵੀ ਇੱਥੇ ਕੰਮ ਕਰਵਾਉਣਾ ਸੀ ਕਰਵਾ ਲਿਆ ਜੀ, ਠੀਕ ਹੈ। ਤੇ ਬਹੁਤ ਵਧੀਆ ਇਹਨਾਂ ਦਾ ਕੰਮ ਸੀ ਤੇ ਸਰਵਿਸ ਬਹੁਤ ਵਧੀਆ ਸੀ ਤੇ ਮੈਨੂੰ ਸਾਰਿਆਂ ਦਾ ਸੁਭਾਅ ਬਹੁਤ ਵਧੀਆ ਲੱਗਿਆ। ਬਾਕੀ ਕਿ ਸਟੂਡੈਂਟ ਦਾ ਕੰਮ ਬਹੁਤ ਵਧੀਆ ਸੀ, ਮੈਨੂੰ ਵਧੀਆ ਲੱਗਿਆ ਵਾ। ਤੇ ਕਾਫੀ ਸਲੋਨਾਂ ਤੇ ਜਾ ਕੇ ਮੈਨੂੰ ਥੋੜੀ ਪ੍ਰੋਬਲਮ ਆਉਂਦੀ ਹੁੰਦੀ, ਬਟ ਇੱਥੇ ਨਹੀਂ ਆਈ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਖੁੱਲ੍ਹਾ ਡੁੱਲਾ ਸਲੂਨ ਹੈ।
ਹਾਂਜੀ।
ਤੇ ਤੁਸੀਂ ਵੀ ਸਾਰੇ ਵਿਜ਼ਿਟ ਕਰਿਓ ਜੀ S4 saloon ਆਪਣਾ ਨੀਅਰ ਸਿਵਲ ਹਸਪੀਟਲ ਰਾਮਪੁਰਾ ਫੂਲ। ਤੇ ਓਕੇ ਜੀ, ਬਾਏ ਬਾਏ, ਅਸੀਂ ਚੱਲੇ ਹਾਂ ਹੁਣ।
Thank you.
ਹਾਂਜੀ।